ਹਿੰਦੀ ਪਾਰਟੀ ਨੂੰ ਮੇਰੀ ਬੜੀ ਪਾਰਟੀ ਨੇ ਦਿੱਤੀ ਆ ਔਰ ਤੁਸੀਂ ਸਾਰੇ ਨੇ ਸ਼੍ਰੀ ਦੇਵ ਅਸ਼ੀਰਵਾਦ ਦੇਣ ਵਾਸਤੇ ਪਹੁੰਚੇ ਹੋ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਪਹਿਲਾਂ ਤਾਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਔਰ ਅਮਿਤ ਸ਼ਾਹ ਜੀ ਦਾ ਸਾਡੇ ਰਾਸ਼ਟਰੀ ਅਧਿਕਾਰੀ ਜੇਪੀ ਨੱਡਾ ਜੀ ਦਾ ਔਰ ਪੰਜਾਬ ਦੀ ਲੀਡਰਸ਼ਿਪ ਸੁਨੀਲ ਦਾਖੜ ਜੀ ਅਸ਼ੂਰੀ ਸ਼ਰਮਾ ਜੀ ਔਰ ਸਮੁੱਚੀ ਸਾਰੀ ਲੀਡਰਸ਼ਿਪ ਪੰਜਾਬ ਦੀ ਔਰ ਜ਼ਿਲ੍ਹੇ ਦੀ ਸਾਰੀ ਹੀ ਸਮੁੱਚੀ ਲੀਡਰਸ਼ਿਪ ਦਾ ਔਰ ਆਪਣੇ ਪੂਰੇ ਗੁਰਦਾਸਪੁਰ ਹਲਕੇ ਦੇ ਵੱਖ-ਵੱਖ ਮੰਡਲ ਦੇ ਆਗਿਆ ਦਾ ਮੈਂ ਧੰਨਵਾਦ ਕਰਦਾ ਕਿ ਇੰਨੀ ਵੱਡੀ ਜਿਹੜੀ ਜ਼ਿੰਮੇਵਾਰੀ ਪਾਰਟੀ ਨੇ ਅੱਜ ਮੈਨੂੰ ਦਿੱਤੀ ਆ ਸੋ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਇਹ ਜਿੰਨੀ ਭਾਰੀ ਕਿੰਨੀ ਅੱਜ ਸਾਰੇ ਪਹੁੰਚੇ ਪਿਆਰ ਦੇਣ ਵਾਸਤੇ ਅਸ਼ੀਰਵਾਦ ਦੇਣ ਵਾਸਤੇ ਮੈਂ ਹਮੇਸ਼ਾ ਇਹਨਾਂ ਲਈ ਰਹਿਣੀ ਆ ਰਹਿਣੀ ਰਹਾਂਗਾ ਔਰ ਜਦੋਂ ਜਦੋਂ ਵੀ ਮੇਰੀ ਲੋੜ ਆ ਮੈਂ ਪਾਰਟੀ ਦੇ ਕੰਮ ਦੇ ਲਈ ਔਰ ਪਹਿਲਾਂ ਵੀ ਬੜੇ ਅਸੀਂ ਤਕੜੇ ਹੋ ਕੇ ਸਾਰੀ ਟੀਮ ਨੇ ਪਿੱਛੇ ਕੰਮ ਕੀਤਾ ਸੀ ਸੋ ਆਉਣ ਵਾਲੇ ਸਮੇਂ ਨੂੰ ਹੋਰੇ ਤੋਂ ਵਧੀਆ ਕਰਨ ਦੀ ਆਪਾਂ ਬਹੁਤ ਜਲਦੀ ਅਸੀਂ ਇਸ ਪਾਰਟੀ ਦੇ ਲਈ ਸੜਕਾਂ ਤੇ ਆਉਣ ਲੱਗੇ ਆਂ ਔਰ ਇਹ ਸਾਰੀ ਸਮੂਚੀ ਸਾਡੇ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਜਿਹੜੀ ਲੈਂਡ ਪੁਲਿੰਗ ਦੇ ਖਿਲਾਫ ਅਸੀਂ ਆਪਣੇ ਕਿਸਾਨ ਭਾਈਚਾਰੇ ਦੇ ਨਾਲ ਕਿਸਾਨ ਸਾਥੀਆਂ ਦੇ ਨਾਲ ਜੋ ਇਹ ਜ਼ਬਰ ਜਿਹੜਾ ਮਤਲਬ ਤੱਕਾ ਕਰ ਰਿਹਾ ਸਾਡੇ ਪੰਜਾਬ ਦੇ ਕਿਸਾਨਾਂ ਨਾਲ ਅਸੀਂ ਉਹਨਾਂ ਨਾਲ ਖੜੇ ਆਂ ਕਿਸਾਨਾਂ ਨਾਲ ਔਰ ਜਿੱਥੇ ਵੀ ਸਾਨੂੰ ਜੇ ਰਾਤ ਵੀ ਇਹ ਸੜਕਾਂ ਤੇ ਬਹਿਣਾ ਪਿਆ ਦਿਨੇ ਵੀ ਬਹਿਣਾ ਪਿਆ ਜੋ ਵੀ ਸਾਨੂੰ ਕਰਨਾ ਪਿਆ ਆਪਣੀ ਇਹ ਲੈਂਡ ਪੁਲਿੰਗ ਜਿਹੜੀ ਨੀਤੀ ਜਿਹੜੀ ਇਹਨਾਂ ਦੀ ਖਤਮ ਕਰਨ ਵਾਸਤੇ ਅਸੀਂ ਉਹਨਾਂ ਦੇ ਕਿਸਾਨਾਂ ਦੇ ਨਾਲ ਖੜੇ ਆ ਪਰ ਪੰਜਾਬ ਦੇ ਵਿੱਚ ਅਜੇ ਵੀ ਬਹੁਤ ਬੜੀ ਬੜੀ ਹੋ ਰਹੀ ਹੈ ਕੋਈ ਲਾਂ ਆਰਡਰ ਦੀ ਸਥਿਤੀ ਤੇ ਅੱਜ ਵੀ ਮੈਂ ਸੁਣ ਰਿਹਾ ਸੀ ਕਿ ਕਲਾਨੌਰ ਵੀ ਜਿਹੜੀ ਅੱਜ ਫੇਰ ਇੱਕ ਫਾਇਰਿੰਗ ਹੋਈ ਔਰ 50 ਲੱਖ ਦੀ ਫਰौती ਮੰਗੀ ਗਈ ਆ ਕੱਲ ਗੁਰਦਾਸਪੁਰ ਦੇ ਵਿੱਚ ਜਿਹੜਾ ਕੋਈ ਸਾਡੇ ਕਿਸਾਨ ਜਥੇਬੰਦੀ ਦਾ ਆਗੂ ਆ ਉਹਨੂੰ ਵੀ ਕੱਲ ਫਰौती ਜਿਹੜੀ ਮੰਗੀ ਗਈ ਆ ਸੋ ਆਏ ਦਿਨ ਜਿਹੜਾ ਰੋਜ਼ ਦੇ ਰੋਜ਼ ਕਿਤੇ ਗੋਲੀਬਾਰੀ ਜਿਹੜੀ ਹੋ ਰਹੀ ਆ ਕੁਝ ਜਿਹੜੀਆਂ ਜਾਨਾਂ ਜਾ ਰਹੀਆਂ ਨੇ ਇਹ ਚ ਟੋਟਲੀ ਜਿਹੜੀ ਇਹ ਸਰਕਾਰ ਫੇਲ ਔਰ ਜਿਹੜੀਆਂ ਇਹ ਗੱਲਾਂ ਕਰਦੀ ਹੈ ਬਹੁਤ ਵੱਡੀਆਂ ਵੱਡੀਆਂ ਉਹ ਚ ਟੋਟ ਨੰਨਾ ਸੋ ਇਹਦੇ ਲਈ ਵੀ ਆਉਣ ਵਾਲੇ ਸਮੇਂ ਸਾਰੀ ਰਣਨੀਤੀ ਬਣ ਰਹੀ ਹੈ ਕਿ ਇਹਨਾਂ ਨੂੰ ਕਦੋਂ-ਕਦੋਂ ਚਗਾਉਣ ਦੀ ਲੋੜ ਹੈ ਉਹ ਚਗਾਵਾਂਗੇ ਵੀ ਆਪਾਂ ਸੋ ਇਹ ਰਣਨੀਤੀ ਸਾਰੀ ਤੁਹਾਨੂੰ ਆਉਣ ਵਾਲੇ ਸਮੇਂ ਸਾਰੀ ਦੱਸਦੇ ਹਾਂ ਬਗੇ ਐਲ ਸਿੰਘ ਜੀ ਨਾਲ ਜੀ ਬਰਦਾਸੂ ਜ਼ਿਲ੍ਹੇ ਦੇ ਨਵੇਂ ਦਿਲਾ ਦੇਖਿ ਪਰੇ ਨੇ ਔਰ ਇਹ ਬੀਜੇਪੀ ਜੀ ਹੈ ਕਿ ਜਿਹੜੇ ਪੁਰਾਣੇ ਸਾਰੇ ਜ਼ਿਲ੍ਹਾ ਦੇ ਅਧਿਕਾਰ ਨੂੰ ਮੁਬਾਰਕਬਾਦ ਦੇਣਾ ਹੈ ਦੇਖੋ ਇਹ ਕੋਈ ਜ਼ਿਲ੍ਹਾ ਦੀ ਅਕਸਰ ਇਹ ਕਿ ਜ਼ਿੰਮੇਵਾਰੀ ਹੈ ਇਹ ਪਾਰਟੀ 2027 ਦੇ ਚੋਣਾਂ ਸਭ ਨੂੰ ਨਾਲ ਲੱਗੇ ਚਲੇ ਤਾਂ ਕਿ 2027 ਦਾ ਚੋਣ ਦੀ ਪਾਰਟੀ ਅੰਦਾਜ਼ੀ ਸਰਕਾਰ ਉਹਦੇ ਵਾਸਤੇ ਸਭ ਨੇ ਪ੍ਰਯਾਸ ਕਰਨਾ ਹੈ ਔਰ ਪੂਰੀ ਪਾਰਟੀ ਅਜ ਮਤਲਬ ਇੱਕਜੁੱਟ ਹੈ ਔਰ ਆਉਣ ਵਾਲੇ ਚੋਣ ਦੇਖੋ ਭਾਰਤੀ ਅੰਦਾ ਪਾਰਟੀ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਣੀ ਹੈ ਔਰ ਖਾਸ ਕਰਕੇ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਨਾਲ ਜੀ ਇਹਦੇ ਵਿੱਚ ਵੀ ਅੱਜ ਬਹੁਤ ਜ਼ਿਆਦਾ ਲੋਕਾਂ ਦੇ ਮੰਨਿਆ ਕਿ ਬੀਜੇਪੀ ਦੀ ਸਰਕਾਰ ਇੱਕ ਹੋ ਰਹੀ ਹੈ ਬਾਕੀ ਸਭ ਨੂੰ ਦੇਖ ਲੈਣਾ ਹੈ ਵਾਲਾ ਤੁਹਾਨੂੰ ਵੀ ਦੇਖ ਲਿਆ ਆਪ ਨੂੰ ਵੀ ਦੇਖਿਆ ਆਨਲੇ ਸਮਝ ਲੋਕਾਂ ਦੇ ਕਿ ਬੀਜੇਪੀ ਦੇ ਸਰਕਾਰ ਪੰਜਾਬ ਨੂੰ ਕਰਨੀ ਚਾਹੀਦੀ ਹੈ ਅਗਰ ਅਸੀਂ ਸਾਰੇ ਚਾਹਦੇ ਆਂ ਪੰਜਾਬ ਦਾ ਭਲਾ ਤਾਂ ਬੀਜੇਪੀ ਦੀ ਸਰਕਾਰ ਆਣੀ ਚਾਹੀਦੀ ਹੈ ਪਾਰਟੀ ਦੀ ਹਾਈ ਕਮਾਂਡ ਨੇ ਕਰਨਾ ਨਹੀਂ ਲਾਹੀ ਤੇ ਇੱਕ ਪਾਰਟੀ ਦੇ ਵਰਕਰ ਆ ਪਾਰਟੀ ਜੋ ਫੈਸਲਾ ਕਰੇਗੀ ਉਹ ਲੱਗਦਾ ਹੋਣਾ ਚਾਹੀਦਾ ਨਹੀਂ ਨਹੀਂ ਦੇਖੋ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਪਾਰਟੀ ਹਾਈ ਕਮਾਂਡ ਨੇ ਕਰਨਾ ਸਿਜਿੰਦਰ ਸਿੰਘ ਰਧਾਵਾ ਨੇ ਕਿਹਾ ਕਿ ਮੇਰੇ ਬੇਡੇ ਨੂੰ ਚੜਾਵਾ ਸਾਡੇ ਦਿੱਤਾ ਜਾ ਰਿਹਾ ਹੈ ਗੈਂਗਸਟਰਾਂ ਦੇ ਵੱਲ ਤੁਸੀਂ ਕੀ ਮੰਨਦੇ ਹੋ ਇਹ ਦੇਖੋ ਪੰਜਾਬ ਦੇ ਹਾਲਾਤ ਅੱਜ ਠੀਕ ਨਹੀਂ ਹਾਂ ਜੀ ਮਤਲਬ ਰੋਜ਼ ਫਰੋਤੀਆਂ ਲੈ ਜਾ ਕੇ ਮੰਗੀਏ ਜਾ ਕੇ ਸੀ ਉਹ ਰੋਜ਼ ਇਦਾਂ ਦੀ ਘਟਨਾਵਾਂ ਹੋਏਗਾ ਉਹ ਤਾਂ ਕਾਨੂੰਨ ਵਿਵਸਥਾ ਦੀ ਨਾਂ ਦੀ ਕੋਈ ਚੀਜ਼ ਹੀ ਨਹੀਂ ਕਰਦਾ ਨਹੀਂ ਉਹ ਤਾਂ ਸਾਹਮਣੇ ਹੀ ਤੁਹਾਡੇ ਕੋਈ ਪੱਤਰਕਾਰ ਮਿੱਤਰ ਬੈਠੇ ਹੋ ਦੇਖੋ ਰੋਜ਼ ਗੋਲੀਆਂ ਚੱਲੇ ਕਰਦੀਆਂ ਨੇ ਕੋਈ ਮਕਮਲ ਵਿਵਸਥਾ ਨਹੀਂ ਕੋਈ ਡਿਵੈਲਪਮੈਂਟ ਨਹੀਂ ਕਰਦੀ ਜਿਹੜੀ ਸਰਕਾਰ ਨੇ ਲੈਂਡ ਪੋਲਿੰਗ ਜਿਹੜੀ ਨਵੀਂ ਨੀਤੀ ਲੈਂਦੀ ਹੈਗੀ ਆ ਉਹ ਕੀਤਾ ਜਾ ਰਿਹਾ ਜੀ ਲੱਗਦਾ ਲੈਂਡ ਪੋਲਿੰਗ ਨੀਤੀ ਸਹੀ ਹੈ ਜੱਕ ਦਾ ਇਹਦੇ ਦੇਖੋ ਪਹਿਲੇ ਵੀ ਜਿਹੜਾ ਅਕਵਾਇਰ ਹੋਈਆਂ ਬੁੱਢਾ ਲੀਆ ਜਾਂਦਾ उहो अॼु तकलीफ़ डिवेल चालीह चालीह साल जी